ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video, ਜੋ ਕਿ ਬੜੇ ਦਿਨਾਂ ਬਾਅਦ ਆ ਰਹੀ ਆ। ਤੇ ਇਹ ਜਿਹੜੀ ਅੱਜ ਦੀ ਵੀਡੀਓ ਆ, ਉਹ ਇੱਕ ਮਹੀਨਾ ਪਹਿਲਾਂ ਦੀ ਆ, ਜਦੋਂ ਮਈ ਦਾ ਮਹੀਨਾ ਸਟਾਰਟ ਹੋਇਆ ਸੀ ਨਾ, ਉਦੋਂ ਦੀ ਆ। ਮੇਰਾ ਬੇਟਾ ਕਹਿੰਦਾ ਸੀਗਾ ਕਿ ਮੰਮਾ, ਇਸ ਵਾਰ ਨਾ ਘੜੇ ਵਿੱਚ ਪਾਣੀ ਰੱਖਣਾ ਆ, ਸੋ ਉਹ ਘੜਾ ਲੈ ਕੇ ਆਇਆ। ਮੈਨੂੰ ਨਾ ਘੜਾ ਥੋੜ੍ਹਾ ਜ਼ਿਆਦਾ ਵੱਡਾ ਲੱਗਦਾ ਪਿਆ ਸੀਗਾ। ਇਹ ਬਾਰਾਂ ਲੀਟਰ ਦਾ ਘੜਾ ਆ। ਨਾਲ ਇੱਕ ਜਿਹੜਾ ਕੁੱਜਾ ਵੀ ਲਿਆਂਦਾ ਸੀਗਾ, ਕਿਉਂਕਿ ਗਰਮੀ ਦਾ ਸੀਜ਼ਨ ਸਟਾਰਟ ਹੋਣ ਲੱਗਾ ਸੀਗਾ ਅਤੇ ਗਰਮੀ ਦੇ ਮੌਸਮ ਵਿੱਚ ਜਿਹੜਾ ਆ ਉਹ ਪੰਛੀਆਂ ਵਾਸਤੇ ਅਤੇ ਜਾਨਵਰਾਂ ਵਾਸਤੇ ਪਾਣੀ ਵੀ ਰੱਖਣਾ ਚਾਹੀਦਾ ਆ। ਸਾਡੇ ਆਲੇ ਦੁਆਲੇ ਆਲਮੋਸਟ ਸਾਰਿਆਂ ਨੇ ਜਿਹੜਾ ਆ ਉਹ ਜਾਨਵਰਾਂ ਵਾਸਤੇ ਅਤੇ ਪੰਛੀਆਂ ਵਾਸਤੇ ਪਾਣੀ ਜਿਹੜਾ ਉਹ ਰੱਖਿਆ ਹੋਇਆ ਆ। ਸੋ ਤੁਹਾਨੂੰ ਪਤਾ ਹੀ ਆ, ਇਸ ਵਾਰ ਜਿਹੜੀ ਗਰਮੀ ਆ ਉਹ ਵੀ ਬਹੁਤ ਜ਼ਿਆਦਾ ਪਈ ਆ, ਬਹੁਤ ਜ਼ਿਆਦਾ ਖੁਸ਼ਕ ਮੌਸਮ ਸੀਗਾ ਅਤੇ ਟੈਂਪਰੇਚਰ ਵੀ ਬਹੁਤ ਹਾਈ ਜਾਂਦਾ ਰਿਹਾ ਆ। ਸੋ ਸਭ ਤੋਂ ਪਹਿਲਾਂ ਜਿਹੜਾ ਕੰਮ ਸੀਗਾ, ਉਹ ਸੀਗਾ ਘੜੇ ਨੂੰ ਸਾਫ਼ ਕਰਨਾ। ਅਤੇ ਘੜੇ ਨੂੰ ਅਸੀਂ ਆਮ ਬਰਤਨ ਦੀ ਤਰ੍ਹਾਂ ਜਿਹੜਾ ਸਾਫ਼ ਨਹੀਂ ਕਰ ਸਕਦੇ, ਕਿਉਂਕਿ ਇਹਦੇ ਵਿੱਚ ਇਹ ਮਿੱਟੀ ਦਾ ਬਣਿਆ ਹੁੰਦਾ ਆ ਅਤੇ ਇਹਦੇ ਵਿੱਚ ਛੋਟੇ ਛੋਟੇ ਛੇਕ ਹੁੰਦੇ ਆ, ਜਿਨ੍ਹਾਂ ਦੇ ਰਾਹੀਂ ਜਿਹੜਾ ਇੱਕ ਤਾਂ ਪਾਣੀ ਫਿਲਟਰ ਹੁੰਦਾ ਆ ਅਤੇ ਇੱਕ ਜਿਹੜਾ ਪਾਣੀ ਠੰਡਾ ਹੁੰਦਾ ਆ। ਘੜੇ ਦੇ ਰਾਹੀਂ ਜਿਹੜਾ, ਘੜੇ ਦੇ ਛੇਕਾਂ ਰਾਹੀਂ ਜਿਹੜਾ ਆ ਉਹ ਮਤਲਬ ਕਿ ਜਿਹੜੀ ਪਾਣੀ ਦੀ ਗੰਦਗੀ ਹੁੰਦੀ ਆ ਉਹ ਨਿਕਲ ਜਾਂਦੀ ਆ। ਸੋ ਇਸ ਕਰਕੇ ਜਦੋਂ ਅਸੀਂ ਆਮ ਬਰਤਨ ਦੀ ਤਰ੍ਹਾਂ ਘੜੇ ਨੂੰ ਧੋਵਾਂਗੇ ਤਾਂ ਇਹਦੇ ਛੇਕ ਬੰਦ ਹੋ ਜਾਂਦੇ ਆ। ਸੋ ਘੜੇ ਦੇ ਵਿੱਚ ਮੈਂ ਜਿਹੜਾ ਆ ਉਹਨੂੰ ਪਾਣੀ ਪਾ ਦਿੱਤਾ ਆ, ਫੁੱਲ ਕਰ ਦਿੱਤਾ ਪਾਣੀ ਦੇ ਨਾਲ, ਅਤੇ ਨਾਲ ਹੀ ਮੈਂ ਚਾਰ ਤੋਂ ਪੰਜ ਚਮਚ ਜਿਹੜੇ ਆ ਉਹ ਨਮਕ ਦੇ ਪਾ ਦਿੱਤੇ ਆ। ਨਮਕ ਜਿਹੜਾ ਮੈਂ ਆਪਣੀ ਮਰਜ਼ੀ ਦੇ ਅਕੋਰਡਿੰਗ ਹੀ ਪਾਇਆ। ਮੈਨੂੰ ਲੱਗਾ ਘੜਾ ਥੋੜ੍ਹਾ ਵੱਡਾ ਆ ਅਤੇ ਥੋੜ੍ਹਾ ਨਮਕ ਵੀ ਜ਼ਿਆਦਾ ਪਾ ਦਿੰਦੀ ਹਾਂ, ਤਾਂ ਕਿ ਜਿਹੜਾ ਘੜੇ ਦੇ ਵਿੱਚ ਨਮਕ ਵਾਲਾ ਪਾਣੀ ਜਿਹੜਾ ਪੈ ਜਾਵੇ ਅਤੇ ਘੜਾ ਚੰਗੀ ਤਰ੍ਹਾਂ ਜਿਹੜਾ ਉਸ ਪਾਣੀ ਨੂੰ ਜਿਹੜਾ ਆ ਉਹ ਚੂਸ ਲਵੇ। ਵੈਸੇ ਜਿਹੜਾ ਆ ਘੜੇ ਦੇ ਵਿੱਚ ਨਮਕ ਵਾਲਾ ਪਾਣੀ ਪਾ ਕੇ ਇਹਨੂੰ ਅੱਠ ਤੋਂ ਸੱਤ ਘੰਟੇ ਜਾਂ ਦਸ ਘੰਟੇ ਰੱਖਣਾ ਹੁੰਦਾ ਆ, ਬਟ ਜਿਹੜਾ ਘੜਾ ਸੀਗਾ ਬਹੁਤ ਭਾਰਾ ਸੀਗਾ, ਮੇਰੇ ਕੋਲ ਨਹੀਂ ਚੁੱਕਿਆ ਜਾ ਰਿਹਾ ਸੀਗਾ। ਮੈਂ ਜਿਵੇਂ ਕਿ ਇਹਨੂੰ ਥਰਸਡੇ ਸੀਗਾ, ਵੀਰਵਾਰ ਸੀਗਾ, ਉਸ ਦਿਨ ਮੈਂ ਇਹਨੂੰ ਰਾਤ ਨੂੰ ਅੱਠ ਵਜੇ ਪਾਣੀ ਨਾਲ ਭਰ ਕੇ ਰੱਖਿਆ ਸੀਗਾ। ਅਗਲੇ ਦਿਨ ਜਿਹੜਾ ਫਰਾਈਡੇ ਨੂੰ ਜਾ ਕੇ ਜਿਹੜਾ ਫਿਰ ਮੈਂ ਅਗਲੇ ਦਿਨ ਰਾਤ ਨੂੰ ਹੀ ਜਿਹੜਾ ਅੱਠ ਸਾਢੇ ਅੱਠ ਵਜੇ ਦੇ ਕਰੀਬ ਜਿਹੜਾ ਆ ਇਹਦਾ ਪਾਣੀ ਜਿਹੜਾ ਡੋਲ੍ਹਿਆ ਸੀਗਾ, ਜੋ ਕਿ ਮੇਰੇ ਹਸਬੈਂਡ ਨੇ ਡੋਲ੍ਹ ਦਿੱਤਾ ਸੀਗਾ। ਇੱਥੇ ਮੇਰੇ ਕੋਲ ਇੱਕ ਗਲਤੀ ਹੋਈ ਆ ਕਿ ਜਿਹੜਾ ਪਾਣੀ ਸੀਗਾ, ਮੇਰੇ ਦਿਮਾਗ ਵਿੱਚ ਆਇਆ ਵੀ ਸੀਗਾ ਕਿ ਜਿਹੜਾ ਪਾਣੀ ਆ ਮੈਂ ਬੂਟਿਆਂ ਨੂੰ ਪਾ ਦੇਵਾਂ, ਬਟ ਫਿਰ ਮੈਂ ਸੋਚਿਆ ਕਿ ਨਮਕ ਵਾਲਾ ਪਾਣੀ ਆ, ਪਤਾ ਨਹੀਂ ਬੂਟਿਆਂ ਨੂੰ ਪਾਉਣਾ ਕਿ ਨਹੀਂ ਪਾਉਣਾ, ਕਿਉਂਕਿ ਸੋ ਇਸ ਕਰਕੇ ਮੈਂ ਇਸ ਪਾਣੀ ਨੂੰ ਉਵੇਂ ਡੋਲ੍ਹ ਦਿੱਤਾ। ਪਰ ਇਸ ਪਾਣੀ ਨੂੰ ਮੈਂ ਜਿਹੜਾ ਇੱਕ ਬਾਲਟੀ ਵਿੱਚ ਵੀ ਕੱਢ ਕੇ ਰੱਖ ਸਕਦੀ ਸੀਗੀ ਅਤੇ ਜਿੱਦਾਂ ਸਫਾਈਆਂ ਵਗੈਰਾ ਲਈ ਜਾਂ ਵੈਸੇ ਵਰਤਣ ਵਾਸਤੇ ਜਿਹੜਾ ਯੂਜ਼ ਹੋ ਜਾਣਾ ਸੀਗਾ। ਪਰ ਇਹ ਪਾਣੀ ਜਿ ਜਿਹੜੀ ਸੇਵਿੰਗ ਕਰਨੀ ਬਹੁਤ ਜ਼ਰੂਰੀ ਆ। ਅੱਜ ਦੇ ਟਾਈਮ ਵਿੱਚ ਪਾਣੀ ਨੂੰ ਬਚਾਉਣਾ ਬਹੁਤ ਜ਼ਰੂਰੀ ਆ। ਸੋ ਇਹ ਮੇਰੇ ਕੋਲੋਂ ਗਲਤੀ ਹੋਈ ਆ। ਸੋ ਇਸ ਤੋਂ ਬਾਅਦ ਜਿਹੜਾ ਆ ਮੈਂ ਘੜੇ ਨੂੰ ਚੰਗੀ ਤਰ੍ਹਾਂ ਛਣਕਾ ਕੇ ਧੋ ਲਿਆ ਸੀਗਾ। ਇਹਦੇ ਵਿੱਚ ਬਿਲਕੁਲ ਵੀ ਹੱਥ ਨਹੀਂ ਮਾਰਨਾ, ਦੋ ਤਿੰਨ ਵਾਰੀ ਜਿਹੜਾ ਪਾਣੀ ਨੂੰ ਚੰਗੀ ਤਰ੍ਹਾਂ ਛਣਕਾ ਕੇ ਘੜਾ ਮੈਂ ਧੋ ਲਿਆ ਸੀਗਾ। ਫਿਰ ਮੈਂ ਲਈ ਇੱਕ ਤਾਂਬੇ ਦੀ ਗਲਾਸੀ, ਇਹ ਨਵੀਂ ਤਾਂਬੇ ਦੀ ਗਲਾਸੀ ਲਿਆਂਦੀ ਸੀ, ਉਹ ਇਹਦੇ ਵਿੱਚ ਰੱਖ ਦਿੱਤੀ ਆ ਅਤੇ ਜਿਹੜਾ ਪੀਣ ਵਾਲਾ ਪਾਣੀ ਆ ਉਹ ਪਾ ਦਿੱਤਾ ਆ। ਅੱਧਾ ਪਾਣੀ ਜਿਹੜਾ ਮੈਂ ਆਰ ਓ ਦਾ ਪਾਇਆ ਆ, ਫਿਲਟਰ ਕੀਤਾ ਹੋਇਆ, ਅਤੇ ਅੱਧਾ ਪਾਣੀ ਜਿਹੜਾ ਆ ਉਹ ਮੈਂ ਤਾਜ਼ਾ ਪਾ ਦਿੱਤਾ ਆ, ਕਿਉਂਕਿ ਜ਼ਿਆਦਾਤਰ ਫਿਲਟਰ ਵਾਟਰ ਪੀਣ ਦੀ ਆਦਤ ਆ ਅਤੇ ਫਿਰ ਜਦੋਂ ਅਸੀਂ ਤਾਜ਼ਾ ਪਾਣੀ ਪੀਂਦੇ ਹਾਂ ਤਾਂ ਉਹਦਾ ਜਿਹੜਾ ਟੇਸਟ ਆ ਉਹ ਵਧੀਆ ਨਹੀਂ ਲੱਗਦਾ। ਤਾਂਬੇ ਦੀ ਗਲਾਸੀ ਨਾਲ ਇਹ ਹੁੰਦਾ ਹੈ ਕਿ ਜਿਵੇਂ ਕਹਿੰਦੇ ਆ ਨਾ ਕਿ ਤਾਂਬੇ ਦੇ ਭਾਂਡੇ ਵਿੱਚ ਪਾਣੀ ਪੀਣਾ ਚਾਹੀਦਾ ਆ, ਸੋ ਜੇ ਅਸੀਂ ਤਾਂਬੇ ਦੀ ਗਲਾਸੀ ਵਿੱਚ ਰੱਖ ਦੇਵਾਂਗੇ ਤਾਂ ਪਾਣੀ ਦਾ ਜਿਹੜਾ ਉਹਦੇ ਤਾਂਬੇ ਦੇ ਸਾਰੇ ਸਾਰੇ ਤੱਤ ਜਿਹੜੇ ਆ ਉਹ ਪਾਣੀ ਵਿੱਚ ਆ ਜਾਂਦੇ ਆ। ਸੋ ਇਹ ਨੈਕਸਟ ਡੇ ਆ, ਪਾਣੀ ਪੀਣ ਯੋਗ ਹੋ ਗਿਆ ਸੀਗਾ। ਵੈਸੇ ਅੱਜ ਕੱਲ੍ਹ ਸਾਨੂੰ ਫਰਿੱਜ ਦਾ ਪਾਣੀ ਪੀਣ ਦੀ ਆਦਤ ਆ, ਸੋ ਘੜੇ ਦਾ ਪਾਣੀ ਉਨਾ ਜ਼ਿਆਦਾ ਠੰਡਾ ਨਹੀਂ ਹੁੰਦਾ। ਤੋ ਇਹ ਹੁਣ ਵੀਡੀਓ ਆ ਇੱਕ ਮਹੀਨੇ ਬਾਅਦ ਦੀ। ਤੁਸੀਂ ਦੇਖ ਸਕਦੇ ਹੋ ਘੜੇ ਦੇ ਬਾਹਰ ਜਿਹੜਾ ਆ ਉਹ ਵਾਈਟ ਵਾਈਟਿਸ਼ ਹੋਇਆ, ਬਟ ਘੜੇ ਦਾ ਅੰਦਰੋਂ ਪਾਣੀ ਬਿਲਕੁਲ ਸਾਫ਼ ਆ, ਕਿਉਂਕਿ ਕਈ ਲੋਕ ਕਹਿੰਦੇ ਆ ਕਿ ਸਾਡੇ ਘੜੇ ਦੇ ਵਿੱਚ ਜਿਹੜਾ ਕਾਈ ਜੰਮ ਜਾਂਦੀ ਆ, ਪਰ ਤੁਸੀਂ ਦੇਖ ਸਕਦੇ ਹੋ ਕਿ ਘੜਾ ਬਿਲਕੁਲ ਸਾਫ਼ ਆ ਇੱਕ ਮਹੀਨੇ ਬਾਅਦ ਵੀ। ਸੋ ਇਹ ਸੀਗੀ ਮੇਰੀ ਅੱਜ ਦੀ ਵੀਡੀਓ। I hope ਕਿ ਤੁਹਾਨੂੰ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੋਵੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।